ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਜੀ। ਮੈਂ ਕੌਸ਼ਲ ਗੌਤਮ ਇਸ ਵੇਲੇ ਜੁੜ ਚੁੱਕੇ ਹਾਂ ਬੀਜੇਪੀ ਦੇ ਆਗੂ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਨਾਲ। ਚੁਣਾਵੀ ਮਾਹੌਲ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਕਿੰਨੇ ਮਾਰਜਨ ਨਾਲ ਜਿੱਤੂਗੀ?
ਦੇਖੋ, ਗੱਲ ਹੈ ਕਿ ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂ, ਇਹ ਤਾਂ ਪਰਸੈਂਟੇਜ ਦੇ ਉੱਤੇ ਡਿਪੈਂਡ ਕਰਦਾ ਬੇਟਾ ਕਿ ਕਿੰਨਾ ਪਰਸੈਂਟੇਜ ਹੈ ਜਿਹੜਾ VOTING ਦਾ ਆਏਗਾ, ਉਹਦੇ ਹਿਸਾਬ ਨਾਲ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਮੁਕੱਰਰ ਕੀਤੀਆਂ ਜਾਣਗੀਆਂ। ਹਾਂ, ਪਰ ਇੰਨਾ ਹੈ ਕਿ ਅਸੀਂ ਇੱਕ ਕੰਫਰਟੇਬਲ ਮਾਰਜਨ ਨਾਲ ਜਿੱਤ ਰਹੇ।
ਜਿਵੇਂ ਕਿ ਚਮਕੌਰ ਸਾਹਿਬ ਤੋਂ ਅੱਜ ਵੀ ਚੰਨੀ ਸਾਹਿਬ ਰੋਪੜ ਬੈਠੇ ਹੋਏ ਆ, ਤੁਹਾਨੂੰ ਕੀ ਲੱਗਦਾ ਵਾ ਕਿ ਇਹ ਸੀਟ ਦੁਬਾਰਾ ਜੇਕਰ ਉਹ ਜਿੱਤਦੇ ਆ, ਇਹ ਦੁਬਾਰਾ ਸੀਟ ਗੁਰਦਾਸਪੁਰ ਵਾਲੀ ਬਣ ਜੂਗੀ? ਕਿਉਂਕਿ ਜਿਵੇਂ ਸਨੀ ਦਿਓਲ ਸਾਹਿਬ ਮੁੰਬਈ ਤੋਂ ਨਹੀਂ ਆਏ ਸੀ, ਉਵੇਂ ਚੰਨੀ ਸਾਹਿਬ ਇੱਥੇ ਵਾਪਸ ਨਹੀਂ ਆਉਣਗੇ, ਤੁਹਾਨੂੰ ਇੱਦਾਂ ਲੱਗਦਾ ਹੈ?
ਨਹੀਂ, ਇਹ ਤੁਹਾਨੂੰ ਗਲਤ ਇਨਫੋਰਮੇਸ਼ਨ ਹੈ। ਚੰਨੀ ਸਾਹਿਬ ਇੱਥੋਂ ਜਿੱਤ ਨਹੀਂ ਰਹੇ।
ਜੇਕਰ ਜਿੱਤ ਜਾਣ, ਜੇਕਰ ਜਿੱਤਣ।
ਮੈਂ ਕਿਉਂ ਕਹਾਂ ਜੇਕਰ ਜਿੱਤ ਜਾਣ? ਇੱਥੋਂ ਤਾਂ ਅਸੀਂ ਜਿੱਤ ਰਹੇ ਹਾਂ, ਚੰਨੀ ਸਾਹਿਬ ਥੋੜ੍ਹੀ ਜਿੱਤ ਰਹੇ ਆ।
ਪਵਨ ਟੀਨੂ ਤੇ ਚੰਨੀ ਜੀ ਦੋ ਜਣਿਆਂ ਦਾ ਤੇ ਤੁਹਾਡਾ ਟੱਕਰ ਚੱਲ ਰਿਹਾ ਆ। ਆਵਾਜ਼ ਜ਼ਿਆਦਾ ਚੰਨੀ ਸਾਹਿਬ ਦੀ ਸੁਣਨ ਨੂੰ ਮਿਲਦੀ ਆ। ਉਹਨਾਂ ਦੇ ਕਈ ਅਜਿਹੀਆਂ ਚੀਜ਼ਾਂ ਜਿਹੜੀਆਂ ਨੌਜਵਾਨਾਂ ਨੂੰ ਨਹੀਂ ਪਸੰਦ ਆ ਰਹੀਆਂ, ਉਹ ਅਜਿਹੀਆਂ ਕਿਹੜੀਆਂ ਚੀਜ਼ਾਂ ਤੁਸੀਂ ਨੌਜਵਾਨਾਂ ਨੂੰ ਪ੍ਰਦਾਨ ਕਰੋਗੇ ਜਿਹਦੇ ਨਾਲ ਤਾਂ ਨੌਜਵਾਨ ਪੀੜ੍ਹੀ ਤੁਹਾਡੇ ਨਾਲ ਜ਼ਿਆਦਾ ਜੁੜੇ?
ਦੇਖੋ, ਗੱਲ ਹੈ ਕਿ ਖੇਡਾਂ ਦੇ ਪ੍ਰਤੀ ਨੌਜਵਾਨਾਂ ਨੂੰ ਆਸ਼ਵਸਤ ਕਰਾਂਗੇ, ਨਵੇਂ ਸਟੇਡੀਅਮ ਲੈ ਕੇ ਆਵਾਂਗੇ, ਬਜ਼ੁਰਗਾਂ ਦਾ ਚੰਗਾ ਇਲਾਜ ਕਰਵਾਵਾਂਗੇ ਔਰ ਚੰਗਾ ਏਅਰਪੋਰਟ ਜਿਹੜਾ ਇਹਨੂੰ ਹੋਰ ਅਪਗ੍ਰੇਡ ਕਰਾਂਗੇ, ਨਵੇਂ ਪੁਲ ਬਣਾਵਾਂਗੇ, ਨਵੇਂ ਆਰਓਬੀ ਬਣਾਵਾਂਗੇ, ਟ੍ਰੈਫਿਕ ਸਮੱਸਿਆ ਦਾ ਹੱਲ ਕਰਵਾਵਾਂਗੇ। ਜਿਹੜੀ ਇੱਕ ਬੇਸਿਕ ਨੀਡ ਹੈ ਸ਼ਹਿਰੀਆਂ ਦੀ, ਉਹਦੇ ਉੱਤੇ ਆਪਾਂ ਕੰਮ ਕਰਾਂਗੇ।
ਇਹ ਮੁਲਾਕਾਤ ਸੀ ਸਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਨਾਲ, ਜਿਸ ਤੋਂ ਪਤਾ ਲੱਗ ਰਿਹਾ ਹੈ ਕਿ ਬੀਜੇਪੀ jalandhar ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਤੇਜ਼ ਗਤੀ ਨਾਲ ਵੱਧ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਬੀਜੇਪੀ ਦਾ ਕਾਫੀ ਜ਼ੋਰ ਦੇਖਣ ਨੂੰ ਮਿਲੇਗਾ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਜੀ। ਮੈਂ ਕੌਸ਼ਲ ਗੌਤਮ ਇਸ ਵੇਲੇ ਜੁੜ ਚੁੱਕੇ ਹਾਂ ਬੀਜੇਪੀ ਦੇ ਆਗੂ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਨਾਲ। ਚੁਣਾਵੀ ਮਾਹੌਲ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਕਿੰਨੇ ਮਾਰਜਨ ਨਾਲ ਜਿੱਤੂਗੀ?
ਦੇਖੋ, ਗੱਲ ਹੈ ਕਿ ਮੈਂ ਕੋਈ ਜੋਤਸ਼ੀ ਤਾਂ ਹੈ ਨਹੀਂ, ਇਹ ਤਾਂ ਪਰਸੈਂਟੇਜ ਦੇ ਉੱਤੇ ਡਿਪੈਂਡ ਕਰਦਾ ਬੇਟਾ ਕਿ ਕਿੰਨਾ ਪਰਸੈਂਟੇਜ ਹੈ ਜਿਹੜਾ VOTING ਦਾ ਆਏਗਾ, ਉਹਦੇ ਹਿਸਾਬ ਨਾਲ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਮੁਕੱਰਰ ਕੀਤੀਆਂ ਜਾਣਗੀਆਂ। ਹਾਂ, ਪਰ ਇੰਨਾ ਹੈ ਕਿ ਅਸੀਂ ਇੱਕ ਕੰਫਰਟੇਬਲ ਮਾਰਜਨ ਨਾਲ ਜਿੱਤ ਰਹੇ।
ਜਿਵੇਂ ਕਿ ਚਮਕੌਰ ਸਾਹਿਬ ਤੋਂ ਅੱਜ ਵੀ ਚੰਨੀ ਸਾਹਿਬ ਰੋਪੜ ਬੈਠੇ ਹੋਏ ਆ, ਤੁਹਾਨੂੰ ਕੀ ਲੱਗਦਾ ਵਾ ਕਿ ਇਹ ਸੀਟ ਦੁਬਾਰਾ ਜੇਕਰ ਉਹ ਜਿੱਤਦੇ ਆ, ਇਹ ਦੁਬਾਰਾ ਸੀਟ ਗੁਰਦਾਸਪੁਰ ਵਾਲੀ ਬਣ ਜੂਗੀ? ਕਿਉਂਕਿ ਜਿਵੇਂ ਸਨੀ ਦਿਓਲ ਸਾਹਿਬ ਮੁੰਬਈ ਤੋਂ ਨਹੀਂ ਆਏ ਸੀ, ਉਵੇਂ ਚੰਨੀ ਸਾਹਿਬ ਇੱਥੇ ਵਾਪਸ ਨਹੀਂ ਆਉਣਗੇ, ਤੁਹਾਨੂੰ ਇੱਦਾਂ ਲੱਗਦਾ ਹੈ?
ਨਹੀਂ, ਇਹ ਤੁਹਾਨੂੰ ਗਲਤ ਇਨਫੋਰਮੇਸ਼ਨ ਹੈ। ਚੰਨੀ ਸਾਹਿਬ ਇੱਥੋਂ ਜਿੱਤ ਨਹੀਂ ਰਹੇ।
ਜੇਕਰ ਜਿੱਤ ਜਾਣ, ਜੇਕਰ ਜਿੱਤਣ।
ਮੈਂ ਕਿਉਂ ਕਹਾਂ ਜੇਕਰ ਜਿੱਤ ਜਾਣ? ਇੱਥੋਂ ਤਾਂ ਅਸੀਂ ਜਿੱਤ ਰਹੇ ਹਾਂ, ਚੰਨੀ ਸਾਹਿਬ ਥੋੜ੍ਹੀ ਜਿੱਤ ਰਹੇ ਆ।
ਪਵਨ ਟੀਨੂ ਤੇ ਚੰਨੀ ਜੀ ਦੋ ਜਣਿਆਂ ਦਾ ਤੇ ਤੁਹਾਡਾ ਟੱਕਰ ਚੱਲ ਰਿਹਾ ਆ। ਆਵਾਜ਼ ਜ਼ਿਆਦਾ ਚੰਨੀ ਸਾਹਿਬ ਦੀ ਸੁਣਨ ਨੂੰ ਮਿਲਦੀ ਆ। ਉਹਨਾਂ ਦੇ ਕਈ ਅਜਿਹੀਆਂ ਚੀਜ਼ਾਂ ਜਿਹੜੀਆਂ ਨੌਜਵਾਨਾਂ ਨੂੰ ਨਹੀਂ ਪਸੰਦ ਆ ਰਹੀਆਂ, ਉਹ ਅਜਿਹੀਆਂ ਕਿਹੜੀਆਂ ਚੀਜ਼ਾਂ ਤੁਸੀਂ ਨੌਜਵਾਨਾਂ ਨੂੰ ਪ੍ਰਦਾਨ ਕਰੋਗੇ ਜਿਹਦੇ ਨਾਲ ਤਾਂ ਨੌਜਵਾਨ ਪੀੜ੍ਹੀ ਤੁਹਾਡੇ ਨਾਲ ਜ਼ਿਆਦਾ ਜੁੜੇ?
ਦੇਖੋ, ਗੱਲ ਹੈ ਕਿ ਖੇਡਾਂ ਦੇ ਪ੍ਰਤੀ ਨੌਜਵਾਨਾਂ ਨੂੰ ਆਸ਼ਵਸਤ ਕਰਾਂਗੇ, ਨਵੇਂ ਸਟੇਡੀਅਮ ਲੈ ਕੇ ਆਵਾਂਗੇ, ਬਜ਼ੁਰਗਾਂ ਦਾ ਚੰਗਾ ਇਲਾਜ ਕਰਵਾਵਾਂਗੇ ਔਰ ਚੰਗਾ ਏਅਰਪੋਰਟ ਜਿਹੜਾ ਇਹਨੂੰ ਹੋਰ ਅਪਗ੍ਰੇਡ ਕਰਾਂਗੇ, ਨਵੇਂ ਪੁਲ ਬਣਾਵਾਂਗੇ, ਨਵੇਂ ਆਰਓਬੀ ਬਣਾਵਾਂਗੇ, ਟ੍ਰੈਫਿਕ ਸਮੱਸਿਆ ਦਾ ਹੱਲ ਕਰਵਾਵਾਂਗੇ। ਜਿਹੜੀ ਇੱਕ ਬੇਸਿਕ ਨੀਡ ਹੈ ਸ਼ਹਿਰੀਆਂ ਦੀ, ਉਹਦੇ ਉੱਤੇ ਆਪਾਂ ਕੰਮ ਕਰਾਂਗੇ।
ਇਹ ਮੁਲਾਕਾਤ ਸੀ ਸਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਨਾਲ, ਜਿਸ ਤੋਂ ਪਤਾ ਲੱਗ ਰਿਹਾ ਹੈ ਕਿ ਬੀਜੇਪੀ jalandhar ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਤੇਜ਼ ਗਤੀ ਨਾਲ ਵਧ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਬੀਜੇਪੀ ਦਾ ਕਾਫੀ ਜ਼ੋਰ ਦੇਖਣ ਨੂੰ ਮਿਲੇਗਾ।